ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਇੱਕ ਮੁੱਦਾ ਜਿਹੜਾ ਸਰਕਾਰੀ ਤੌਰ ਦੇ ਉੱਤੇ ਵੀ ਔਰ ਦੂਸਰੀਆਂ ਧਿਰਾਂ ਵੱਲੋਂ ਵੀ ਵੱਡੇ ਤੌਰ ਤੇ ਉਭਾਰਿਆ ਜਾ ਰਿਹਾ, ਉਹ ਮੁੱਦਾ ਹੈ ਗੈਂਗਸਟਰਵਾਦ ਦਾ। ਕੀ ਪੰਜਾਬ ਦੀ ਸਿਆਸਤ 'ਚ ਹੁਣ ਨੰਬਰ ਇੱਕ ਮੁੱਦਾ ਗੈਂਗਸਟਰਵਾਦ? ਔਰ ਜਦੋਂ ਅਰਵਿੰਦ KEJRIWAL ਨੇ ਇਹ ਕਿਹਾ ਸੀਗਾ, ਉਦੋਂ ਕੇਵਲ ਪੰਜ ਦਿਨ ਬਚਦੇ ਸੀ ਵੋਟਾਂ ਦੇ ਵਿੱਚ, ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਾਂ ਗੈਂਗਸਟਰ ਪੰਜਾਬ ਛੱਡ ਜਾਣ, ਖਾਸ ਤੌਰ ਤੇ ਤਰਨ ਤਾਰਨ ਛੱਡ ਜਾਣ, ਤੇ ਜਾਂ ਫਿਰ ਮਾਰ ਦਿੱਤੇ ਜਾਣਗੇ। ਇੱਕ ਲੈਵਲ ਦਾ ਇਹੀ ਇੱਕ ਸੁਨੇਹਾ ਸੀਗਾ। ਉਸ ਤੋਂ ਬਾਅਦ ਹੁਣ ਸਰਕਾਰ ਜਿਹੜੇ ਇਸ ਮਾਮਲੇ ਨੂੰ ਅੱਗੇ ਤੋਂ ਅੱਗੇ ਪਰਸੂ ਕਰ ਰਹੀ ਹੈ, ਉਹਨੇ ਇੱਕ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨੂੰ ਜਿਸ ਢੰਗ ਦੇ ਨਾਲ ਹੁਣ ਗੈਂਗਸਟਰਵਾਦ ਦੇ ਨੂੰ ਵਧਾਉਣ ਦੇ ਵਿੱਚ, ਉਹਨਾਂ ਨੂੰ ਸਿਆਸਤ ਲਿਆਉਣ ਦੇ ਵਿੱਚ ਇਸ ਦੋਸ਼ਾਂ ਦੇ ਕਟਹਿਰੇ 'ਚ ਖੜਾ ਕੀਤਾ ਹੈ, ਤਾਂ ਇਹ ਤੋਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸੀਆ ਜਾਂਚ ਵੀ ਕੀ ਉਸ ਪਾਰਟੀ ਦੇ ਕੁਝ ਹੋਰ ਨੇਤਾਵਾਂ ਤੱਕ ਪਹੁੰਚ ਸਕਦੀ ਹੈ? ਕੀ ਮਾਮਲਾ SHIROMANI AKALI DAL ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੱਕ ਵੀ ਜਾ ਸਕਦਾ ਹੈ? ਇਹ ਮਾਮਲਾ ਬੇਹੱਦ ਨਾਜ਼ੁਕ ਉਧਰ ਨੂੰ ਹੁੰਦਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਫਿਰੋਜ਼ਪੁਰ ਦੇ ਵਿੱਚ ਕੱਲ ਰਾਤ ਨੂੰ ਜੋ ਘਟਨਾਕ੍ਰਮ ਹੋਇਆ, ਇੱਕ ਆਰਐਸਐਸ ਦੇ ਪੁਰਾਣੇ ਆਗੂ ਦੀਨਾਨਾਥ, ਉਹਨਾਂ ਦਾ ਪੋਤਰਾ ਤੇ ਬਲਦੇਵ ਰਾਜ ਅਰੋੜਾ ਦਾ ਪੁੱਤਰ, ਬੱਤੀ ਸਾਲਾਂ ਦੀ ਉਮਰ ਨੌਜਵਾਨ, ਉਹ ਗੋਲੀਆਂ ਨਾਲ ਮਾਰ ਕੇ ਮਾਰ ਦਿੱਤਾ ਗਿਆ। ਤੇ ਜਦੋਂ ਬੀਜੇਪੀ ਆਗੂ ਇਹ ਕਹਿੰਦੇ ਨੇ ਕਿ ਪੰਜਾਬ 'ਚ ਗੈਂਗਸਟਰਜ਼ ਦੀ ਪੈਰਲਲ ਸਰਕਾਰ ਚੱਲ ਰਹੀ ਹੈ, ਸਮਾਨਾਂਤਰ ਸਰਕਾਰ ਚੱਲ ਰਹੀ ਹੈ, ਤਾਂ ਇਹ ਦੋਸ਼ਾਂ ਦੇ ਵਿੱਚ ਵੀ ਆਪਦੇ ਆਪ ਕੋਈ ਜਾਨ ਲੱਗਣ ਲੱਗ ਜਾਂਦੀ ਹੈ ਕਿ ਵਾਕਈ ਇਹ ਹੈ। ਪੰਜਾਬ ਜਿਹੜੇ ਦੇ ਬਹੁਤ ਸਾਰੇ ਮੁੱਦੇ ਨੇ ਹੋਂਦ ਦੀ ਲੜਾਈ ਲੜ ਰਹੇ ਹੈ, ਤਾਂ ਪੰਜਾਬ ਦੀ ਸੱਤਾਧਾਰੀ ਧਿਰ ਕਿਵੇਂ ਇਹਨੂੰ ਅੱਗੇ ਵਧਾ ਰਹੀ ਹੈ ਤੇ ਕਿਸ ਢੰਗ ਦੇ ਨਾਲ ਇਹ ਜਿਹੜੇ ਪੰਡੋਰਾ ਬਾਕਸ ਖੁੱਲੇਗਾ, ਅੱਗੇ ਕਿੱਥੇ ਤੱਕ ਜਾ ਸਕਦਾ ਹੈ, ਇਹ ਸਿਆਸੀ ਤੌਰ ਦੇ ਉੱਤੇ ਵੀ ਕਿਵੇਂ ਟਕਰਾਵਾਂ ਮਾਹੌਲ ਵੀ ਪੈਦਾ ਕਰਨ ਜਾ ਰਿਹਾ ਜਾਂ ਕੀ ਹੈ, ਇਹਦੇ ਤੇ ਗੱਲ ਕਰਾਂਗੇ। ਦੂਜਾ ਪਹਿਲੂ, ਬਠਿੰਡੇ ਥਰਮਲ ਦੀ ਗੱਲ ਤੁਹਾਡੇ ਨਾਲ ਕੀਤੀ ਸੀ ਕਿ ਉੱਥੇ ਰੀਅਲ ਅਸਟੇਟ ਦੇ ਦੋ ਅਰਬਨ ਅਸਟੇਟਾਂ ਬਣਨ ਜਾ ਰਹੀਆਂ ਨੇ ਔਰ ਇੱਕ ਚਾਰ ਮਰਲਿਆਂ ਤੋਂ ਲੈ ਕੇ ਕਨਾਲ ਤੱਕ ਦੀਆਂ ਕੋਠੀਆਂ ਦੇ ਨਕਸ਼ੇ, ਅੱਜ ਨਕਸ਼ੇ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਹ ਜਿਹੜੀ ਚੀਜ਼ ਉਸ ਲੈਵਲ ਤੇ ਬਣਾਈ ਗਈ, ਜੋ ਪ੍ਰਪੋਜ਼ਲ ਹੈ, ਇਦੋਂ ਪਹਿਲਾਂ ਕਿਹੜੀਆਂ-ਕਿਹੜੀਆਂ ਪ੍ਰਪੋਜ਼ਲ ਬਣੀਆਂ ਨੇ, ਕੀ ਉਹ ਪ੍ਰਪੋਜ਼ਲ ਜ਼ਿਆਦਾ ਬਿਹਤਰ ਨਹੀਂ ਸੀ ਪੰਜਾਬ ਦੇ ਵਾਸਤੇ? ਜੇ ਉਹ ਬਿਹਤਰ ਸੀ, ਜਿਨ੍ਹਾਂ ਨੂੰ ਬੋਰਡ ਆਫ ਡਾਇਰੈਕਟਰਜ਼ ਜਿਹੜਾ ਪੀਐਸਪੀਸੀਐਲ ਦਾ ਉਹ ਪ੍ਰਵਾਨਗੀ ਵੀ ਦੇ ਚੁੱਕੇ ਸੀ, ਤਾਂ ਉਦੋਂ ਬਾਅਦ ਕਿਉਂ ਉਹ ਪ੍ਰਵਾਨ ਨਹੀਂ ਹੋਏ? ਕਿਉਂ ਮਾਮਲਾ ਬਾਰ-ਬਾਰ ਜਾ ਕੇ ਰੀਅਲ ਅਸਟੇਟ ਤੇ ਖੜ ਜਾਂਦਾ? ਜਿਹੜੇ ਉਦਯੋਗਾਂ ਦੀ ਗੱਲ ਕਰਦੇ ਨੇ, ਜਿਹੜੇ ਵੱਖ-ਵੱਖ ਕਿਸਮ ਦੇ ਰੁਜ਼ਗਾਰ ਦੀ ਗੱਲ ਕਰਦੇ ਨੇ, ਉਹ ਰੁਜ਼ਗਾਰ ਦੂਜੇ ਪਾਸੇ ਚਲਾ ਜਾਂਦਾ। ਗੱਲ ਇਹਦੇ 'ਚ ਇਦੋਂ ਅਗਲੀ ਕਰਾਂਗੇ ਜਿਹੜੀ ਕੱਲ ਤੇ ਮੁਕਾਬਲਤਾ।
ਪਰ ਪਹਿਲਾ ਮਾਮਲਾ ਗੈਂਗਸਟਰਵਾਦ ਦਾ, ਔਰ ਸ਼ਾਇਦ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪਹਿਲਾਂ ਮੰਤਰੀ ਸੀ, ਮੰਤਰੀਸ਼ਿਪ ਲੈ ਲਈ ਗਈ ਸੀ ਤੇ ਵੋਟਾਂ ਤੋਂ ਤੁਰੰਤ ਬਾਅਦ ਉਹਨਾਂ ਤੋਂ ਉਹਨਾਂ ਨੂੰ ਚੀਫ ਸਪੋਕਸਪਰਸਨ ਲਾਇਆ। ਚੀਫ ਸਪੋਕਸਪਰਸਨ ਲਾ ਕੇ ਜੋ ਪ੍ਰੈਸ ਕਾਨਫਰੰਸਾਂ ਨੂੰ ਹੁਣ ਅੰਜਾਮ ਦੇ ਰਹੇ ਨੇ। ਕੁਲਦੀਪ ਧਾਲੀਵਾਲ ਸਟੂਡੈਂਟ ਲੀਡਰ ਸੀ, ਉਦੋਂ ਬਾਅਦ ਵੀ ਭਗਵੰਤ ਮਾਨ ਸਰਕਾਰ ਚੋਂ ਵੋਕਲ ਮੰਤਰੀ ਦੇ ਤੌਰ ਤੇ ਗਿਣੇ ਜਾਂਦੇ ਸੀ। ਪੰਚਾਇਤਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਇੱਕ ਡਰਾਈਵ ਚਲਾਈ ਸੀ ਕਿ ਕਬਜ਼ੇ ਛਡਾਉਣੇ ਨੇ। ਸ਼ਾਇਦ ਉਹ ਕਬਜ਼ੇ ਛਡਾਉਣ ਦਾ ਜਿਹੜਾ ਇੱਕ ਡਰਾਈਵ ਸੀ, ਉਹ ਜਦੋਂ ਤਾਕਤਵਰਾਂ ਵੱਲ ਨੂੰ ਚੱਲੀ, ਉਹਨਾਂ ਦੀ ਮਿਨਿਸਟਰੀ ਲੈ ਲਈ। ਪਰ ਹੁਣ ਇੱਕ ਤਾਕਤਵਰ ਸਪੋਕਸਪਰਸਨ ਬਣਨ ਜਾ ਰਹੇ ਨੇ ਜਾਂ ਨਹੀਂ? ਅੱਜ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਕੀ ਕਹਿ ਰਹੀ ਹੈ? ਇਕੱਲੇ ਉਹਨਾਂ ਦੀ ਪ੍ਰੈਸ ਕਾਨਫਰੰਸ ਨਹੀਂ ਕਹਿ ਰਹੀ, ਉਹਨਾਂ ਨੂੰ ਇੰਡੋਰਸ ਕਰਦੇ, ਉਹਨਾਂ ਨੂੰ ਨਾਲ ਨਾਲ ਥਾਪੀ ਦਿੰਦੇ, ਤਾਂ ਉਹੀ ਗੱਲ ਦੁਬਾਰਾ ਕਹਿੰਦੇ ਮੰਤਰੀ ਵੀ ਲੱਗੇ ਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ। ਔਰ ਉਹ ਕੀ ਕਹਿ ਕੇ ਗਏ ਨੇ, ਉਹਦਾ ਮਕਸਦ ਮਤਲਬ ਕਿਸ ਲੈਵਲ ਦਾ ਸੰਕੇਤ ਦੇ ਰਹੇ ਨੇ? ਉਹ ਇਹ ਕਹਿ ਕੇ ਗਏ ਨੇ ਕਿ SHIROMANI AKALI DAL ਨੇ ਤਰਨ ਤਾਰਨ ਦੇ ਵਿੱਚ ਜਾਣ ਬੁੱਝ ਕੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਦੂਜੇ ਜ਼ਿਲ੍ਹੇ ਚੋਂ ਲਿਆ ਕੇ ਟਿਕਟ ਦਿੱਤੀ। ਬੀਬੀ ਸੁਖਵਿੰਦਰ ਕੌਰ ਜਿਨ੍ਹਾਂ ਨੂੰ ਟਿਕਟ ਦਿੱਤੀ, ਉਹਨਾਂ ਦੇ ਦਾਮਾਦ ਨੇ ਜਿਹੜੇ ਬਾਹਰ ਬੈਠੇ ਨੇ, ਕਈ ਕਤਲਾਂ 'ਚ ਲੋੜੀਂਦੇ ਨੇ। ਔਰ ਉਹ ਇਹ ਇਲਜ਼ਾਮ ਲਾ ਕੇ ਤੋਂ ਪਹਿਲਾਂ ਵੀ ਲੱਗਿਆ ਤੇ ਅੱਜ ਉਹਨਾਂ ਨੇ ਕੰਕਰੀਟ ਰੂਪ ਚ ਲਾਇਆ ਕਿ ਚਾਲੀ ਪੰਤਾਲੀ ਪਿੰਡਾਂ ਦੇ ਸਰਪੰਚਾਂ ਨੂੰ, ਮੋਤਬਰ ਬੰਦਿਆਂ ਨੂੰ, ਸ਼ਹਿਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਮਤਲਬ ਇਸ ਲੈਵਲ ਦੇ ਟੈਲੀਫੋਨਿਕ ਚੇਤਾਵਨੀਆਂ, ਧਮਕੀਆਂ ਆਉਂਦੀਆਂ ਸੀ ਕਿ ਜੇਕਰ ਇਹ ਕੰਮ ਨਾ ਕੀਤਾ, ਵੋਟਾਂ ਨਾ ਪਵਾਈਆਂ, ਵੋਟਾਂ ਦਾ ਰਿਜ਼ਲਟ ਇਸ ਤਰੀਕੇ ਦਾ ਨਾ ਨਿਕਲਿਆ ਤੁਹਾਡੇ ਇਹਨਾਂ ਏਰੀਏ ਚੋਂ, ਤਾਂ ਆਪੋ ਆਪਣੀ ਜਾਨ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਇਹਦਾ ਮਤਲਬ ਜਾਨੀ ਥ੍ਰੈਟ। ਕੀ ਇਹ ਥ੍ਰੈਟ ਜਿਹੜਾ ਤੇ ਦੂਜੇ ਪਾਸੇ ਗਵਰਨਮੈਂਟ ਦਾ ਆਪਣਾ, ਜਿਹੜੇ ਗਵਰਨਮੈਂਟ ਵੱਲੋਂ ਵੀ ਅਕਾਲੀਆਂ ਤੋਂ ਲਿਆ ਕੇ ਹੀ ਆਮ ਆਦਮੀ ਪਾਰਟੀ ਨੇ ਵੀ ਕੈਂਡੀਡੇਟ ਦਿੱਤੇ ਨੇ। ਔਰ ਕੁਲਦੀਪ ਧਾਲੀਵਾਲ ਨੇ ਇਹ ਵੀ ਕਿਹਾ ਕਿ ਸਾਡੇ ਕੈਂਡੀਡੇਟ ਨੂੰ ਵੀ ਥ੍ਰੈਟ ਆਇਆ ਉਸੇ ਗੈਂਗਸਟਰ ਦਾ, ਜਿਨ੍ਹਾਂ ਨੇ ਗੈਂਗਸਟਰ ਦੇ ਨਾਮ ਦੇ ਰੂਪ ਦੇ ਵਿੱਚ ਉਹ ਲੈ ਰਹੇ ਨੇ। ਔਰ ਸਰਕਾਰ ਦੇ ਵੀ ਪਹਿਲਾਂ ਇੱਕ ਗੱਲ ਚੱਲ ਰਹੀ ਸੀ ਲਗਾਤਾਰ, ਸ਼ਾਮ ਦਾਮ ਦੰਡ ਭੇਦ, ਲੜਾਈ ਝਗੜਾ ਕੁਝ ਵੀ ਕਰਨਾ ਪਵੇ ਸੀਟ ਜਿੱਤਣੀ ਹੈ। ਇਹ ਜੁਮਲਾ, ਇਹ ਨਾਰਾ ਇੱਕ ਟਾਈਪ ਦਾ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਜਿਹਦੀ ਜਿਹੜੀ ਹੁਣ ਜਿੱਤ ਹੋਈ ਹੈ, ਔਰ ਨਾਰਮਲੀ ਟੀਵੀ ਚੈਨਲਾਂ ਨੂੰ ਉਧਰ ਨੂੰ ਰਣਨੀਤਿਕ ਤੌਰ ਤੇ ਕਿਹਾ ਜਾ ਰਿਹਾ ਕਿ ਮਨੀਸ਼ ਸਿਸੋਦੀਆ ਦੀ ਰਣਨੀਤੀ ਜਿੱਤ ਗਈ ਹੈ।
ਤੇ ਜਦੋਂ ਇਹ ਗੱਲ ਕਰ ਲਈ ਤਾਂ ਇਹ ਵੀ ਇੱਕ ਚਰਚਾ ਦਾ ਵਿਸ਼ਾ ਰਹੀ ਹੈ ਕਿ ਪੰਜਾਬ ਸਰਕਾਰ ਕਿਵੇਂ ਪ੍ਰਸ਼ਾਸਨ ਨੂੰ ਵਰਤਦੀ ਹੈ ਜਾਂ ਕਿਸ ਲੈਵਲ ਤੇ ਗੱਲ ਕਰਦੀ ਹੈ। ਪਰ ਹੁਣ ਜਿਹੜਾ ਅਟੈਕ ਵਿੱਢਿਆ, ਜਿਹੜਾ ਹਮਲਾ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਨੇ ਇਸ ਮੁੱਦੇ ਨੂੰ ਲੈ ਕੇ, ਖਾਸ ਤੌਰ ਤੇ SHIROMANI AKALI DAL ਬਾਦਲ ਤੇ, ਔਰ ਉਹ ਸਿੱਧਾ ਹਮਲਾ ਸੁਖਬੀਰ ਬਾਦਲ ਤੇ ਹੈ ਕਿ ਉਹਨਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਗੈਂਗਸਟਰਵਾਦ ਦਾ ਦਾਖਲਾ ਵਧਾ ਦਿੱਤਾ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਕੀ ਉਸ ਪਾਸੇ ਵੱਲ ਨੂੰ ਜਾਏਗੀ ਦੁਨੀਆ? ਲੋਕ ਤਾਂ ਇਹ ਵੀ ਐਨਾਲਿਸਿਸ ਕਰਨ ਲੱਗੇ ਨੇ ਤਰਨ ਤਾਰਨ ਦਾ ਕਿ ਤਰਨ ਤਾਰਨ ਦੀ ਚੋਣ ਕੀ ਕੁਆਲੀਟੇਟਿਵਲੀ, ਗੁਣਾਤਮਕ ਤੌਰ ਤੇ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਤੌਰ ਨਵੇਂ ਤੌਰ ਤੌਰ ਤਰੀਕਿਆਂ ਨੂੰ ਜਨਮ ਦੇ ਰਹੀ ਹੈ। ਜਿਵੇਂ ਸਰਕਾਰ ਦੇ ਪਾਸੇ ਤਾਂ ਸ਼ਾਮ ਦਾਮ ਦੰਡ ਭੇਦ ਹੈਗਾ ਹੀ ਸੀ, ਤੇ ਪੁਰਾਣੇ ਇਲਜ਼ਾਮ ਹਰਮੀਤ ਸਿੰਘ ਸੰਧੂ ਤੇ ਵੀ ਲੱਗਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਪੁਰਾਣੇ ਭਾਵੇਂ ਪੁਲਿਸ ਜਾਂਚ ਦੇ ਵਿੱਚ, ਭਾਵੇਂ ਵੱਖ-ਵੱਖ ਮਾਮਲਿਆਂ ਦੇ ਵਿੱਚ, ਜਿਹੜੇ ਨਸ਼ੇ ਤੋਂ ਲੈ ਕੇ ਵੱਖ-ਵੱਖ ਮਾਮਲਿਆਂ ਦੇ ਵਿੱਚ ਇਨਵੋਲਵਮੈਂਟ ਜਿਹੜੀ ਹੁੰਦੀ ਹੈ ਦਿਖਾਈ ਦਿੰਦੀ ਸੀ, ਲੋਕ ਇਲਜ਼ਾਮ ਲਾਉਂਦੇ ਰਹੇ ਇਸ ਤਰਨ ਤਾਰਨ ਇਲੈਕਸ਼ਨ ਦੇ ਵਿੱਚ ਜਿਹੜੇ ਵਿਰੋਧੀ ਸੀ। ਦੂਜੇ ਪਾਸੇ ਇੱਕ ਗੈਂਗਸਟਰ ਦੀ ਰਿਸ਼ਤੇਦਾਰ, ਤੀਜੇ ਪਾਸੇ ਜੇ ਮਨਦੀਪ ਸਿੰਘ ਆਏ ਤਾਂ ਉਹ ਵੀ ਇੱਕ ਉਸ ਐਂਗਲ ਤੋਂ ਆਏ ਕਿ ਗੋਲੀ ਦੇ ਮਾਮਲੇ ਦੇ ਵਿੱਚ ਜੇਕਰ ਸੰਦੀਪ ਸਿੰਘ ਸੰਨੀ ਨੇ ਪਹਿਲਾਂ ਸੂਰੀ ਦਾ ਕਤਲ ਤੇ ਫੇਰ ਸੂਬਾ ਸਰਹੰਦ ਜਿਹੜਾ ਕਹਾਉਂਦਾ ਸੀ ਉਹਦੇ ਨਾਲ ਜਿਹੜੀ ਲੜਾਈ ਚੋਂ ਜਿਹੜਾ ਉਹ ਉਹਦਾ ਉਹਦੀ ਮੌਤ ਹੋਈ ਹੈ, ਭਾਵੇਂ ਉਹ ਉਸ ਪੱਖੋਂ ਸੀ ਕਿ ਉਹਨਾਂ ਨੇ ਇੱਕ ਕਮਿਊਨਿਟੀ ਦੇ ਖਿਲਾਫ ਬਹੁਤ ਜ਼ਿਆਦਾ ਇਸ ਲੈਵਲ ਦਾ ਬਿਆਨਬਾਜ਼ੀ ਵੀ ਕੀਤੀ ਔਰ ਉਹਨੇ ਤਾਂ ਬੰਦੇ ਮਰਵਾਏ ਬਹੁਤ ਸਾਰੇ ਨੌਜਵਾਨ ਆਪਣੇ ਸਮੇਂ ਸੂਬਾ ਸਰਹੰਦ ਨੇ, ਤਾਂ ਬੰਦਾ ਤਾਂ ਲਿਆਂਦਾ ਗਿਆ ਇਸ ਰੂਪ 'ਚ ਇੱਕ ਪਰਿਵਾਰਕ ਤੌਰ ਦੇ ਉੱਤੇ ਕਿ ਦੇਖੋ ਜੀ ਉਹਨੇ ਇਸ ਰੂਪ 'ਚ ਕੁਰਬਾਨੀ ਕੀਤੀ ਹੈ। ਗੰਨ ਸਾਰਿਆਂ ਦੇ ਵਿੱਚ ਬੰਦੂਕ ਦਾ ਇੱਕ ਮੈਸੇਜ, ਸਾਂਝਾ ਮੈਸੇਜ ਉਸ ਰੂਪ 'ਚ ਜਾਂਦਾ ਹੈ, ਭਾਵੇਂ ਉਹਦੇ ਅਰਥ ਅਲੱਗ-ਅਲੱਗ ਤੌਰ ਤੇ ਕੱਢੇ ਜਾਂਦੇ ਰਹੇ ਨੇ। ਤਾਂ ਉਹਦੇ ਚੋਂ ਇਹ ਲੱਗਦਾ ਹੈ ਕਿ ਕਾਂਗਰਸੀ ਹਾਰੇ ਹੋਏ ਪਲੇਅਰ ਦੀ ਤਰ੍ਹਾਂ ਮੈਦਾਨ ਛੱਡ ਕੇ ਸ਼ਾਇਦ ਚਲੇ ਗਏ ਤੇ ਇਸੇ ਲਈ ਇਹ ਕਹਿਣ ਲੱਗੇ ਸਾਡੀ ਚਾਹੇ ਫੋਟੋ ਨਾ ਲਾਓ, ਬਾਕੀ ਨਾ ਕਰੋ, ਝੰਡਾ ਨਾ ਲਾਓ। ਮਤਲਬ ਦਲੇਰੀ ਨਾਲ ਲੜਨ ਦੀ ਬਜਾਏ ਉਸ ਸਾਰੀ ਇਲੈਕਸ਼ਨ ਦੇ ਵਿੱਚ ਉਹ ਉਹਨਾਂ ਦਾ ਆਪਣਾ ਇੱਕ ਘਮਸਾਨ ਜਿਹੜਾ ਉਸ ਲੈਵਲ ਤੇ ਪੈ ਰਿਹਾ। ਪਰ ਹੁਣ ਸਵਾਲ ਇਹ ਹੈ ਕਿ ਜਿਹੜੀ ਇੱਕ ਐਫ ਆਈ ਆਰ ਦਰਜ ਹੋਈ ਹੈ ਗੈਂਗਸਟਰ ਦੇ ਮਾਮਲੇ ਦੇ ਵਿੱਚ, ਜਿਹੜਾ ਇਹ ਗੱਲ ਚੱਲੀ ਹੈ ਕਿ ਧਮਕੀਆਂ ਆਈਆਂ ਨੇ, ਤੇ ਕੁਲਦੀਪ ਧਾਲੀਵਾਲ ਨੇ ਇੱਕ ਡਿਮਾਂਡ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਤੋਂ ਤੇ ਪੰਜਾਬ ਦੇ ਡੀਜੀਪੀ ਤੋਂ ਕਿ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਐਸਆਈਟੀ ਬਣਾਓ ਜਾਂ ਕੋਈ ਹੋਰ ਸੰਸਥਾ ਬਣਾਓ। ਜਾਂਚ ਦਾ ਮਤਲਬ ਇਹ ਹੈ ਕਿ ਫਿਰ ਜਾਂਚ ਹੋਏਗੀ ਤਾਂ ਜਾਂਚ ਕਹਿੰਦੇ ਨੇ ਅੱਗੇ ਤੱਕ ਚੱਲਦੀ ਹੈ, ਕੈਂਡੀਡੇਟ ਕਿਵੇਂ ਲੱਭਿਆ, ਕਿਸ ਢੰਗ ਨਾਲ ਕਾਲਾਂ ਆਉਂਦੀਆਂ ਸੀ, ਕਿਸ ਢੰਗ ਨਾਲ ਗੱਲ ਹੋਈ। ਔਰ ਇਹ ਵੀ ਸਰਕਾਰ ਨੂੰ ਆਪਣੀ ਅਸਫਲਤਾ ਨਜ਼ਰ ਆ ਰਹੀ ਹੈ ਕਿ ਬੀਬੀ ਕੰਚਨਪ੍ਰੀਤ ਕੌਰ, ਜਿਹੜੀ ਚੋਣਾਂ ਦੇ ਵਿੱਚ ਬੇਬਾਕੀ ਨਾਲ ਗੱਲ ਕਰਦੀ ਸੀ, ਅਕਾਲੀ ਦਲ ਦੇ ਕੈਂਡੀਡੇਟ ਦੀ ਧੀ ਹੈ, ਉਹ ਇਹਨਾਂ ਦੀਆਂ ਨਜ਼ਰਾਂ ਚੋਂ ਪਹਿਲਾਂ ਹੀ, ਔਰ ਸਰਕਾਰੀ ਧਿਰ ਤਾਂ ਇਹ ਕਹਿ ਰਹੀ ਹੈ ਕਿ ਤਿੰਨ ਵਜੇ ਟੈਲੀਫੋਨ ਉਹਦੇ ਉਹਨਾਂ ਦੇ ਬੰਦ ਹੋ ਗਏ ਸੀ, ਕਦੋਂ ਉਹ ਜਹਾਜ਼ੇ ਚੜ੍ਹ ਗਏ ਤੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਸੀ, ਪਰਚਾ ਵੀ ਦਰਜ ਹੋਇਆ, ਬਾਕੀ ਦੀਆਂ ਚੀਜ਼ਾਂ ਨੇ, ਸ਼ਾਇਦ ਅਰੈਸਟ ਲਈ ਕਾਹਲੀ ਹੋਏਗੀ ਸਰਕਾਰ, ਪਰ ਉਹ ਇੱਕ ਵਾਰ ਚਲੇ ਗਏ ਨੇ ਦੇਸ਼ ਤੋਂ ਬਾਹਰ ਤੇ ਸਰਕਾਰ ਨੂੰ ਖੈਰ ਨਮੋਸ਼ੀ ਵੀ ਨਜ਼ਰ ਆਉਂਦੀ ਹੋਣੀ ਹੈ ਉਹ ਸਾਰੇ ਮਾਮਲੇ ਦੇ ਵਿੱਚ। ਪਰ ਹੁਣ ਕੀ ਕੁਲਦੀਪ ਧਾਲੀਵਾਲ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਇਹ ਸਰਕਾਰ ਦੇ ਜਿਹੜੇ ਰਣਨੀਤੀਕਾਰ ਨੇ, ਖਾਸ ਤੌਰ ਤੇ ਮਨੀਸ਼ ਸਿਸੋਦੀਆ, ਅਰਵਿੰਦ KEJRIWAL, ਜਿਹੜਾ ਇਹ ਐਲਾਨ ਕਰਕੇ ਆਏ ਨੇ ਗੈਂਗਸਟਰਵਾਦ ਦੇ ਖਾਤਮੇ ਦੇ ਰੂਪ ਦੇ ਵਿੱਚ, ਕੀ ਪੋਲੀਟੀਕਲੀ ਹੁਣ ਇਸ ਮਾਮਲੇ ਨੂੰ ਵੀ ਭੁਨਾਉਣ ਤੇ ਅੱਗੇ ਚੱਲੇ ਨੇ? ਤੇ ਜਿਹੜੇ ਮਾਮਲੇ ਕਰਪਸ਼ਨ ਦੇ ਨੇ, ਚਾਹੇ ਉਹ ਹਰਚਰਨ ਸਿੰਘ ਭੁੱਲਰ ਦੇ ਮਾਮਲੇ 'ਚ ਫਸੀ ਸਰਕਾਰ ਨਜ਼ਰ ਆਉਂਦੀ ਹੈ, ਚਾਹੇ ਉਹ ਬਾਕੀ ਦੇ ਕਿੰਨੇ ਹੀ ਮੰਗਾਂ ਤੇ ਮਸਲੇ ਪੰਜਾਬ ਦੇ ਖੜੇ ਹੋਏ ਨੇ ਗਵਰਨਮੈਂਟ ਆਫ ਇੰਡੀਆ ਦੇ ਨਾਲ, ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਪਾਣੀਆਂ ਦਾ ਮਾਮਲਾ ਹੈ, ਹੈੱਡ ਵਰਕਸ ਦੇ ਮਾਮਲੇ ਨੇ, ਕਿੰਨੇ ਹੀ ਮੁੱਦੇ ਜਿਹੜੇ ਚੱਲ ਰਹੇ ਨੇ, ਸੈਂਟਰਲਾਈਜੇਸ਼ਨ ਆਫ ਪਾਵਰ ਦੇ ਮਾਮਲੇ 'ਚ ਬਿਜਲੀ ਐਕਟ ਆ ਰਿਹਾ ਹੈ, ਉਸੇ ਢੰਗ ਦੇ ਨਾਲ ਵਾਤਾਵਰਨ ਨਾਲ ਸੰਬੰਧਿਤ ਤੇ ਫੋਰੈਸਟ ਨਾਲ ਸੰਬੰਧਿਤ ਐਕਟ ਆ ਰਿਹਾ ਹੈ। ਉਹ ਜਿੰਨੇ ਮਸਲੇ ਨੇ, ਉਹਨਾਂ ਮਸਲਿਆਂ ਦੇ ਮੁਕਾਬਲੇ ਹੁਣ ਇੱਕ ਗੱਲ ਨੂੰ ਅੱਗੇ ਵਧਾਇਆ ਜਾਊਗਾ ਜੇ ਉਹ ਸਟ੍ਰੈਟਜੀ ਦਾ ਹਿੱਸਾ ਹੈ। ਲੱਗਦਾ ਇਹ ਹੈ ਕਿ ਕੁਲਦੀਪ ਧਾਲੀਵਾਲ ਤਾਂ ਕੇਵਲ ਸਾਹਮਣੇ ਆਏ ਨੇ ਫਰੰਟ ਤੇ, ਇਹ ਉਹ ਜਿਹੜੇ ਦਿੱਲੀ ਦੇ ਰਣਨੀਤੀਕਾਰ ਨੇ ਉਹਨਾਂ ਦੀ ਜ਼ੁਬਾਨ ਹੈ, ਉਹ ਜ਼ੁਬਾਨ ਨੂੰ ਬੋਲਣ ਲਈ ਮੋਢਾ ਕੁਲਦੀਪ ਧਾਲੀਵਾਲ ਦਾ ਵਰਤਿਆ ਜਾਂਦਾ, ਹਰ ਸਪੋਕਸਮੈਨ ਦਾ ਵਰਤਮੈਨ ਦਾ ਵਰਤਿਆ ਜਾਂਦਾ। ਤੇ ਉਹ ਇਹਦਾ ਮਤਲਬ ਅੱਗੇ ਨੂੰ ਇਹ ਮੰਨੀਏ ਕਿ ਐਸ I T ਤਿਆਰ ਹੋ ਜਾ ਰਹੀ ਹੈ, ਆਰਡਰ ਅੱਜ ਕੱਲ੍ਹ ਚ ਹੋ ਜਾਣਗੇ ਤੇ ਉਹ ਐਸ I T ਜਾਂਚ ਦੇ ਘੇਰੇ ਦੇ ਵਿੱਚ SHIROMANI AKALI DAL ਬਾਦਲ ਦੇ ਪ੍ਰਧਾਨ ਤੱਕ ਵੀ ਜਾਂਚ ਦੇ ਘੇਰੇ ਦੇ ਵਿੱਚ ਜਾਏਗੀ ਤੇ ਹੋਰ ਲੀਡਰਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਪਰਖਿਆ ਜਾਏਗਾ ਤੇ ਫਿਰ ਉਹ ਖਬਰਾਂ ਉਸੇ ਤਰੀਕੇ ਨਾਲ ਜਾਣਗੀਆਂ। ਜਦੋਂ ਲੋਕ ਇਹ ਕਹਿਣਗੇ ਕਿ ਹਿਊਮਨ ਰਾਈਟਸ ਦੇ ਸਵਾਲ ਨੇ, ਬਾਕੀ ਦੇ ਸਵਾਲ ਨੇ, ਪੋਲੀਟੀਕਲ ਨੇ, ਤਾਂ ਇੱਕ ਜਿਹੜੀ ਗੱਲ ਭਗਵੰਤ ਮਾਨ ਉਹਨਾਂ ਨੇ ਨੈਰੇਟਿਵ ਸਿਰਜਿਆ ਬਿਕਰਮ ਮਜੀਠੀਆ ਦੇ ਮਾਮਲੇ 'ਚ ਜਾਂ ਬਾਕੀ ਦੇ ਮਾਮਲੇ 'ਚ, ਜਦੋਂ ਕਿ ਹਿਊਮਨ ਰਾਈਟਸ ਦੀ ਗੱਲ ਕਰਦਾ ਤਾਂ ਵਿਰੋਧੀਆਂ ਨੂੰ ਇਸ ਕਰਕੇ ਕਾਊਂਟਰ ਕਰ ਕੀਤਾ ਜਾਂਦਾ, ਦੇਖੋ ਜੀ ਅਸੀਂ ਤਾਂ ਜਾਂਚ ਕਰ ਰਹੇ ਹਾਂ ਤੇ ਬੰਦੇ ਕਿਵੇਂ ਇਕੱਠੇ ਹੋ ਗਏ ਸਾਰੇ ਉਸ ਪੱਧਰ ਦੇ ਉੱਤੇ। ਇੱਕ ਤਾਂ ਇਹ ਜਿਹੜਾ ਮਾਮਲਾ ਹੈ ਬਹੁਤ ਵੱਡਾ ਹੈ, ਅਗਰ ਅੱਗੇ ਨੂੰ ਇਹ ਤਾਂ ਚਿੰਤਾ ਦਾ ਵਿਸ਼ਾ ਹੈਗਾ ਕਿ ਸਿਆਸਤ ਦੇ ਵਿੱਚ ਗੈਂਗਸਟਰਵਾਦ ਕਿਉਂ ਵੱਧ ਰਿਹਾ ਹੈ, ਪਰ ਇਹ ਉਦੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਗੈਂਗਸਟਰਵਾਦ ਪੈਦਾ ਕਿਉਂ ਹੋ ਰਿਹਾ ਹੈ, ਗੈਂਗਸਟਰ ਇਸ ਪੰਜਾਬ ਦੀ ਧਰਤੀ ਤੇ ਕਿਉਂ ਲਾਈਮਲਾਈਟ 'ਚ ਆ ਰਿਹਾ ਹੈ ਤੇ ਉਹ ਕਿੱਥੋਂ ਇਹੋ ਜਿਹਾ ਮਾਹੌਲ ਬਣ ਰਿਹਾ ਕਿ ਵੱਧ ਤੋਂ ਵੱਧ ਨੌਜਵਾਨ ਨੇ ਜਿਹੜੇ ਉਹ ਗੈਂਗਸਟਰ ਬਣਨ ਵੱਲ ਚਲੇ ਜਾਣ। ਉਹਦਾ ਬੁਨਿਆਦੀ ਸਵਾਲ ਵੀ ਚਰਚਾ ਦੇ ਵਿਸ਼ੇ ਹੋਣੇ ਚਾਹੀਦੇ ਨੇ। ਪਰ ਦੂਜੇ ਪਾਸੇ ਸਰਕਾਰ ਜਿਹੜੀ ਇੱਕ ਪਾਰਟੀ ਤੇ ਇਹ ਐਲੀਗੇਸ਼ਨ ਲਾ ਰਹੀ ਹੈ ਮੋੜਵੇਂ ਰੂਪ ਦੇ ਵਿੱਚ, ਉਹ ਅਕਾਲੀ ਦਲ ਸ਼ਰੇਆਮ ਉਹ ਇਹ ਕਹਿ ਰਿਹਾ ਕਿ ਐਕਚੁਅਲੀ ਸਾਰੀਆਂ ਚੀਜ਼ਾਂ ਨੂੰ, ਤਾਕਤ ਨੂੰ, ਸ਼ਾਮ ਦਾਮ ਦੰਡ ਭੇਦ ਨੂੰ ਗਵਰਨਮੈਂਟ ਜਨਮ ਦੇ ਰਹੀ ਹੈ। ਗਵਰਨਮੈਂਟ ਫਲਾਪ ਹੈ ਆਰਥਿਕ ਤੌਰ ਦੇ ਉੱਤੇ, ਲੋਕਾਂ ਦੇ ਮਸਲੇ ਹੱਲ ਕਰਨ ਦੇ ਤੌਰ ਦੇ ਉੱਤੇ। ਹੁਣ ਉਹ ਇਹੋ ਜਿਹੇ ਮਸਲੇ ਲੱਭ ਰਹੀ ਹੈ ਜਿਹਦੇ ਕਰਕੇ ਅਕਾਲੀ ਦਲ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਜਿਹੜੀ ਹੈ ਉਹ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਦੂਜੇ ਪਾਸੇ ਇਸ ਇਹਨਾਂ ਗੱਲਾਂ ਨੂੰ ਤਾਂ ਨਹੀਂ ਝੁਠਲਾ ਸਕਦੇ ਕਿ ਕਿੰਨੇ ਕਤਲ ਦਾ ਕਤਲਾਂ ਦਾ ਮਾਹੌਲ ਬਣ ਰਿਹਾ। ਪਹਿਲਾਂ ਅਬੋਹਰ ਦੇ ਵਿੱਚ ਇੱਕ ਘਟਨਾਕ੍ਰਮ ਹੋਇਆ, ਉਹ ਇੱਕ ਕਾਰੋਬਾਰੀ, ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਭਾਵੇਂ ਤੁਸੀਂ ਲਿਜਾ ਕੇ ਕਹਿਤਾ ਕਿ ਮੋੜ ਕੇ ਆ ਬੰਦੇ ਫੜ ਲਏ ਜੀ, ਉਹਨਾਂ ਦੇ ਗੋਲੀਆਂ ਮਾਰਤੀਆਂ ਤੇ ਗੋਲੀਆਂ ਮਾਰ ਕੇ ਤੁਸੀਂ ਕਿਹਾ ਕਿ ਅਸੀਂ ਆਹ ਕਰ ਲਿਆ, ਇਹ ਕੋਈ ਇਲਾਜ ਨਹੀਂ ਹੈ ਤੇ ਨਾ ਇਹ ਪਤਾ ਕਿ ਵਾਕਈ ਉਹੀ ਬੰਦੇ ਸੀ। ਪਰ ਉਹ ਬੰਦੇ ਤਾਂ ਜਿਹੜੇ ਮਾਰਨ ਆਉਂਦੇ ਨੇ, ਅੱਜ ਕੱਲ੍ਹ ਨਸ਼ੇ ਦਾ ਦੌਰ ਵੀ ਹੈ, ਬਾਕੀ ਦਾ ਦੌਰ ਹੈ, ਜਿਹੜੇ ਪਿੱਛੇ ਬੈਠੇ ਉਹਨਾਂ ਦੇ ਆਕਾ ਜਿਹੜੇ ਹੁੰਦੇ ਨੇ, ਜਿਹੜੇ ਇਹ ਕੰਮ ਕਰਦੇ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚ ਵੀ ਮਹਿਫੂਜ਼ ਨੇ ਤੇ ਉਸ ਤੋਂ ਬਾਅਦ ਉਹਨਾਂ ਦਾ ਆਰਡਰ ਜੇਲ੍ਹਾਂ ਦੇ ਵਿੱਚ ਵੀ ਬੈਠ ਕੇ ਜੇਕਰ ਚੱਲ ਰਿਹਾ ਤਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਬਹੁਤ ਸਾਰੇ ਬੀਜੇਪੀ ਰੂਲਡ ਸਟੇਟਾਂ ਦੇ ਵਿੱਚ ਵੀ ਬੈਠੇ ਨੇ, ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਰੂਲ 'ਚ ਵੀ ਬੈਠੇ ਨੇ, ਤਾਂ ਹੋਰਾਂ ਥਾਵਾਂ ਦੇ ਉੱਤੇ ਵੀ ਬੈਠੇ ਹੋਣਗੇ। ਤੇ ਉਹ ਜਿਹੜੇ ਮੈਸੇਜ ਕਨਵੇ ਕਿਵੇਂ ਹੁੰਦੇ ਨੇ, ਇਹ ਸਵਾਲ ਵੀ ਸੋਚਣ ਵਾਲਾ ਹੈ। ਪਰ ਇਹ ਇਲਜ਼ਾਮ ਤੋਂ ਵੀ ਪੰਜਾਬ ਸਰਕਾਰ ਨਹੀਂ ਬਚ ਪਾ ਰਹੀ ਕਿ ਹੁਣ ਫਿਰੋਜ਼ਪੁਰ ਦੇ ਵਿੱਚ ਆਰਐਸਐਸ ਦੇ ਇੱਕ ਪਰਿਵਾਰ ਦੇ ਉਹਦੇ ਇੱਕ ਜਵਾਨ ਪੁੱਤ ਦੀ ਮੌਤ ਹੁੰਦੀ ਹੈ ਤੇ ਉੱਥੇ ਜਿੱਥੇ ਐਲੀਗੇਸ਼ਨ ਸੁਨੀਲ ਜਾਖੜ ਉਹਨਾਂ ਨੇ ਵੀ ਲਾਇਆ, ਰਵਨੀਤ ਬਿੱਟੂ ਉਹਨਾਂ ਨੇ ਵੀ ਲਾਇਆ, ਸੁਨੀਲ ਜਾਖੜ ਉਹਨਾਂ ਨੇ ਟਵੀਟ ਕੀਤਾ ਕਿ ਇੱਕ ਪੈਰਲਲ ਗੈਂਗਸਟਰਾਂ ਦਾ ਰਾਜ ਚੱਲ ਰਿਹਾ, ਪੰਜਾਬ ਸਰਕਾਰ ਕੰਟਰੋਲ ਨਹੀਂ ਕਰ ਪਾ ਰਹੀ, ਲਾ ਐਂਡ ਆਰਡਰ the situation ਹੱਥੋਂ ਨਿਕਲ ਚੁੱਕੀ ਹੈ, ਇਹਦਾ ਜਵਾਬ ਕੀ ਦਿੱਤਾ ਜਾਏਗਾ? ਔਰ ਇਸੇ ਢੰਗ ਦੇ ਨਾਲ ਇੱਕ ਐਸਐਸਪੀ ਜਿਹੜਾ ਬਦਲਿਆ, ਮਨਿੰਦਰ ਸਿੰਘ ਮਨਿੰਦਰ ਸਿੰਘ ਜਿਹੜੇ ਐਸਐਸਪੀ ਰੂਰਲ ਸੀ, ਬਦਲੇ ਨਹੀਂ, ਸਸਪੈਂਡ ਕਰ ਦਿੱਤਾ ਗਿਆ। ਸਰਕਾਰ ਵੀ ਅਜੀਬੋ ਗਰੀਬ ਤਰੀਕੇ ਦੇ ਨਾਲ ਚੱਲ ਰਹੀ ਹੈ। ਚੱਲ ਕੀ ਰਹੀ ਹੈ ਕਿ ਅੱਜ ਤੱਕ ਆਈਪੀਐਸ, ਯੰਗ ਆਈਪੀਐਸ ਅਫਸਰ ਜਿਹੜੇ ਨੇ, ਜਿਹੜੇ ਉੱਥੇ ਲੰਬੇ ਕਾਫੀ ਦੇਰ ਤੋਂ ਲੱਗੇ ਰਹੇ, ਜਿਹਦੇ ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਛਪੀ ਹੈ ਡਿਟੇਲ ਕਿ ਉਹਨੇ ਕਿੰਨੇ ਗੈਂਗਸਟਰਾਂ ਦੇ ਨਾਲ, ਮਤਲਬ ਕਿੰਨਿਆਂ ਨੂੰ ਫੜਨ ਲਈ ਕਿੰਨਿਆਂ ਦੇ ਨਾਲ ਉਹ ਜਿਹੜਾ ਇਨਕਾਊਂਟਰ ਹੋਇਆ, ਕਿੰਨਿਆਂ ਦੀ ਕੀ ਗੱਲ ਹੋਈ ਹੈ। ਇਨਕਾਊਂਟਰ ਵਾਲਾ ਤਾਂ ਮਾਮਲਾ ਕੋਈ ਨਜ਼ਰ ਨਹੀਂ ਆ ਰਿਹਾ। ਜੇ ਇਲਜ਼ਾਮ ਜਿਹੜਾ ਮੀਡੀਆ ਤੋਂ ਪਤਾ ਲੱਗਿਆ, ਕਹਿੰਦੇ ਨੇ ਸੰਬੰਧਿਤ ਅਫਸਰ ਵੀ ਪਰੇਸ਼ਾਨ ਤੇ ਉਹਨੂੰ ਵੀ ਪਤਾ ਨਹੀਂ ਲੱਗ ਰਿਹਾ, ਨਾ ਅੱਜ ਤੱਕ ਕੋਈ ਲਿਖਤੀ ਚਿੱਠੀ, ਨਾ ਕਿਸੇ ਦਾ ਕੋਈ ਟੈਲੀਫੋਨ, ਡੀਜੀਪੀ ਨੇ ਦੱਸਤਾ ਹੋਵੇ, ਹੋਮ ਸੈਕਟਰੀ ਨੇ ਦੱਸਤਾ ਹੋਵੇ ਕਿ ਭਾਈ ਤੁਹਾਡੇ ਖਿਲਾਫ ਆ ਇਲਜ਼ਾਮ ਹੈ ਔਰ ਇਸ ਕਰਕੇ ਸਸਪੈਂਡ ਕੀਤਾ ਗਿਆ। ਨਾ ਕੋਈ ਰੁਕਾ ਗਿਆ ਤੇ ਨਾ ਕੋਈ ਟੈਲੀਫੋਨ ਹੈ। ਜੇ ਇਹ ਨਹੀਂ ਤਾਂ ਸਰਕਾਰ ਹਵਾ 'ਚ ਕਿਵੇਂ ਚੱਲ ਰਹੀ ਹੈ?
ਤੇ ਹਵਾ ਚੱਲ ਕੇ ਕੋਈ ਐਲੀਗੇਸ਼ਨ ਸਾਬਤ ਕੀਤੇ ਜਾਂਦੇ ਹੁੰਦੇ ਨੇ, ਬਾਕੀ ਦੀਆਂ ਚੀਜ਼ਾਂ ਨੇ, ਤੇ ਸਰਕਾਰ ਇਹ ਕੁਝ ਨਹੀਂ ਕਰ ਰਹੀ ਤੇ ਇਹ ਸਾਰਾ ਕੁਝ ਹੀ ਲਟਕਦਾ ਨਜ਼ਰ ਆ ਰਿਹਾ ਇਸ ਮਾਮਲੇ ਦੇ ਵਿੱਚ। ਔਰ ਇੱਕ ਪਾਸੇ ਤੁਸੀਂ ਉਹਨੂੰ ਇਸ ਕਰਕੇ ਮਤਲਬ ਸਸਪੈਂਡ ਕਰ ਰਹੇ ਹੋ ਕਿ ਗੈਂਗਸਟਰਾਂ ਨਾਲ ਨਰਮੀ ਨਾਲ ਪੇਸ਼ ਆਏ। ਉਹ ਕਿਹੜਾ ਗੈਂਗਸਟਰ ਹੈ, ਕਿਹਦੇ ਨਾਲ ਨਰਮੀ ਨਾਲ ਪੇਸ਼ ਆਏ, ਕੋਈ ਇਹ ਤਾਂ ਗੱਲ ਸਾਹਮਣੇ ਆਉਣੀ ਚਾਹੀਦੀ ਸੀ। ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਇਸ ਕਰਕੇ ਸਸਪੈਂਡ ਕਰ ਰਿਹਾ ਇੱਕ ਐਸਐਸਪੀ ਨੂੰ ਕਿ ਉਹਨੇ ਜ਼ਿਆਦਾ ਸਖਤੀ ਕੀਤੀ ਹੈ ਵਿਰੋਧੀ ਧਿਰਾਂ ਦੇ ਉੱਤੇ, ਪਰਚੇ ਦਰਜ ਕੀਤੇ ਨੇ, ਜਾਂ ਕੋਈ ਹੋਰ ਕਾਰਨ ਹੋਣਗੇ, ਜੋ ਵੀ ਕਾਰਨ ਹੋਣਗੇ ਅਜੇ ਤੱਕ ਸਾਹਮਣੇ ਤਾਂ ਨਹੀਂ ਆਏ, ਪਰ ਕਿਹਾ ਇਹ ਜਾ ਰਹੇ ਆ। ਤੇ ਕੀ ਉਹਨੇ ਸਰਕਾਰ ਦੀ ਮੰਨੀ ਸੀ ਜਾਂ ਇਹ ਨਵਾਂ ਅਫਸਰ ਸੀ, ਇਹਨੇ ਸਰਕਾਰ ਦੀ ਉਸ ਰੂਪ ਚ ਨਹੀਂ ਮੰਨੀ ਕਾਨੂੰਨ ਦੇ ਤੌਰ ਤੇ? ਇਹਦੇ ਤੇ ਸਰਕਾਰ ਆ ਕੇ ਅਜੇ ਬੋਲਣ ਤੋਂ ਇਨਕਾਰੀ ਹੈ। ਸਰਕਾਰ ਨੇ ਕੁਝ ਵੀ ਆ ਕੇ ਉਹਦੇ ਸਪੋਕਸਪਰਸਨ ਨੇ ਕੁਝ ਨਹੀਂ ਕਿਹਾ, ਤੇ ਕਿੰਨਾ ਚਿਰ ਇਹ ਚੱਲੂਗੀ ਸਸਪੈਂਸ਼ਨ ਦਾ ਸਵਾਲ, ਇਹ ਅਲੱਗ ਗੱਲ ਹੈ। ਤੇ ਕੀ ਕੋਈ ਜਾਂਚ ਨਿਰਪੱਖ ਇਹੋ ਜਿਹੀ ਵੀ ਹੋਏਗੀ ਕਿ ਇਹ ਜਿਹੜਾ ਕਤਲਾਂ ਦਾ ਸਿਲਸਿਲਾ ਚੱਲ ਰਿਹਾ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹਦੇ ਲਈ ਜ਼ਿੰਮੇਵਾਰ ਕੋਈ ਅਫਸਰ ਸਸਪੈਂਡ ਹੋਏ, ਕੋਈ ਬਾਕੀ ਦੀਆਂ ਚੀਜ਼ਾਂ ਹੋਈਆਂ? ਨਹੀਂ ਹੋਈਆਂ। ਕਿਉਂ? ਕਿਉਂਕਿ ਜਦੋਂ ਤੋਂ ਲੈ ਕੇ ਪਟਿਆਲੇ ਦਾ ਕੇਸ, ਕਰਨਲ ਦਾ ਕੇਸ ਆਇਆ, ਉਦੋਂ ਬਾਅਦ ਇਹ ਇਲਜ਼ਾਮ ਲੱਗੇ ਕਿ ਦੋ ਬੰਦੇ ਜਿਹੜੇ ਇੱਕ ਮੰਡੌੜ ਦੇ ਵਿੱਚ ਲਿਜਾ ਕੇ ਮਰਿਆ ਤੇ ਇੱਕ ਫੱਟੜ ਹੋਇਆ, ਜ਼ਖਮੀ ਹੋਇਆ, ਵੱਖ-ਵੱਖ ਕਿਸਮ ਦੀਆਂ ਜਿਹੜੇ ਇਸ ਲੈਵਲ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਦੀ ਕੋਈ ਇੰਡੀਪੈਂਡੈਂਟ ਜਾਂਚ ਨਹੀਂ ਹੋ ਰਹੀ। ਖੈਰ, ਇਹ ਵੱਡਾ ਮਾਮਲਾ ਹੈ, ਚਿੰਤਾ ਦਾ ਵੀ ਮਾਮਲਾ ਹੈ। ਇਹਦੀ ਕੋਈ ਨਿਰਪੱਖਤਾ ਨਾਲ ਇੰਡੀਪੈਂਡੈਂਟ ਜਾਂਚ ਕਿਵੇਂ ਹੋਏਗੀ? ਜਾਂ ਕੋਈ ਐਸਆਈਟੀ ਬਣਾ ਕੇ ਕਿਸੇ ਇੱਕ ਨੂੰ ਟਾਰਗੇਟ ਕੀਤਾ ਜਾਏਗਾ, ਜਾਂ ਕੋਈ ਨਿਰਪੱਖ ਜਾਂਚ ਨਿਆਂਇਕ ਤਰੀਕੇ ਦੀ ਸਾਰੇ ਮਾਮਲਿਆਂ ਦੀ ਕਰਵਾ ਕੇ ਇਹ ਸਾਰੇ ਮਾਮਲਿਆਂ ਤੋਂ ਲੋਕਾਂ ਦਾ ਡਰ ਤੇ ਸਹਿਮ ਘੱਟੋ ਘੱਟ ਕੱਢਿਆ ਜਾਏਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਦਾ ਸਵਾਲ ਹੋਏਗਾ। ਪਰ ਅਕਾਲੀ ਦਲ ਦੀਆਂ ਸਫਾਂ ਦੇ ਵਿੱਚ ਵੀ ਜਾਂ ਚਿੰਤਾ ਤੇ ਜਾਂ ਰੋਸ ਤੇ ਜਾਂ ਕੀ ਪੋਲੀਟੀਕਲ ਮੋਬਿਲਾਈਜੇਸ਼ਨ ਦੀ ਕੋਈ ਰਣਨੀਤੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗੀ, ਇਹ ਚੀਜ਼ ਦੇਖਣ ਦੀ ਗੱਲ ਹੈ। ਦੂਜਾ ਮਾਮਲਾ, ਇਸੇ ਸਾਰੇ ਮਾਹੌਲ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਨੂੰ ਲੈਣ ਦਾ ਮਾਮਲਾ, ਪੰਜਾਬ ਦੇ ਪਾਣੀਆਂ ਦੇ ਮਾਮਲੇ ਦੇ ਵਿੱਚ ਸਰੈਂਡਰ ਕਰਨ ਦਾ ਮਾਮਲਾ, ਇਹ ਸਾਰੇ ਦੌਰ 'ਚ ਵੀ ਚੱਲ ਰਹੇ ਨੇ। ਔਰ ਇਸੇ ਢੰਗ ਦੇ ਨਾਲ ਹੁਣ ਬਠਿੰਡਾ ਥਰਮਲ ਦੀ ਗੱਲ ਹੈ। ਬਠਿੰਡਾ ਥਰਮਲ ਦੇ ਵਿੱਚ ਇੱਕ ਟੈਂਡਰ ਛਪਿਆ। ਟੈਂਡਰ ਇਕਾਨਵੇਂ ਏਕੜ ਜ਼ਮੀਨ ਤੋਂ ਮਲਬਾ ਚੁੱਕਣ ਦਾ ਟੈਂਡਰ ਹੈ। ਉਹ ਮਲਬਾ ਡਿੱਗਿਆ ਹੋਇਆ ਕਿਉਂਕਿ ਥਰਮਲ ਤਾਂ ਤੋੜਤਾ, ਬ੍ਰੇਕ ਹੋ ਗਿਆ ਸੀ ਉਸੇ ਸਮੇਂ ਦੇ ਵਿੱਚ। ਹੁਣ ਇਹ ਟੈਂਡਰ ਹੈ ਕਿ ਉਹਨੂੰ ਕਿਵੇਂ ਚੁੱਕਿਆ ਜਾਵੇ। ਦੂਜੀ ਗੱਲ, ਪੁੱਡਾ ਨੇ ਕਹਿੰਦੇ ਨੇ ਅਪਰੋਚ ਕੀਤੀ ਸੀ ਸਰਕਾਰ ਤੱਕ ਕਿ ਜਿੱਥੇ ਉਹਦੀ ਰਾਖ ਪਈ ਹੈ, ਬਹੁਤ ਜ਼ਿਆਦਾ ਰਾਖ ਵਾਲਾ ਖੇਤਰ ਹੈ, ਇਹਨੂੰ ਕਲੀਅਰ ਕਰਕੇ ਬੜਾ ਔਖਾ ਕੰਮ ਹੈ ਇੱਥੇ ਕੋਈ ਬਿਲਡਿੰਗਾਂ ਬਣਾਉਣੀਆਂ ਜਾਂ ਇਹ ਜ਼ਮੀਨ ਵੇਚਣੀ ਔਖੀ ਹੋ ਜਾਊਗੀ, ਸਾਡੇ ਵੱਸ 'ਚ ਸ਼ਾਇਦ ਚੀਜ਼ ਨਹੀਂ ਹੈ।
ਔਰ ਅੰਦਰਲੇ ਸੂਤਰ ਇਹ ਦਾਅਵਾ ਕਰਦੇ ਨੇ ਕਿ ਮਿਨਿਸਟਰ ਸਾਹਿਬ ਨੇ ਕਿਹਾ, ਜਿਨ੍ਹਾਂ ਦੀ ਇਹ 'ਚ ਜ਼ਿੰਮੇਵਾਰੀ ਲੱਗੀ ਹੋਈ ਹੈ ਇਹੋ ਜਿਹੀਆਂ ਜ਼ਮੀਨਾਂ ਵੇਚਣ ਤੇ, ਉਹ ਕਹਿੰਦਾ ਵੇਚ ਮੈਂ ਆਪ ਹੀ ਲਊਂਗਾ, ਵੇਚ ਅਸੀਂ ਆਪ ਹੀ ਲਵਾਂਗੇ, ਸਾਨੂੰ ਆਉਂਦੀ ਹੈ, ਤੁਸੀਂ ਆਪਣਾ ਕੰਮ ਕਰੋ। It means ਮੁਹਾਰਤ ਹੈ, ਮੁਹਾਰਤ ਵਾਲੇ ਮੰਤਰੀ ਲਾਏ ਨੇ, ਜ਼ਮੀਨ ਕਿਵੇਂ ਵੇਚੀ ਜਾਂਦੀ ਹੈ ਤੇ ਕਿਵੇਂ ਖਰੀਦੀ ਜਾਂਦੀ ਹੈ ਉਸ ਮਾਮਲੇ ਦੇ ਵਿੱਚ। ਤੇ ਇਸੇ ਲਈ ਉਹ ਇੱਕ ਖਾਕਾ ਤਿਆਰ ਹੈ ਟੋਟਲ ਬਣ ਕੇ, ਅਰਬਨ ਅਸਟੇਟ ਨੰਬਰ ਇੱਕ ਤੇ ਅਰਬਨ ਅਸਟੇਟ ਨੰਬਰ ਦੋ। ਇਹ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾਂ ਜਦੋਂ ਮਨਾਇਆ ਗਿਆ, ਉਦੋਂ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਇਹ ਥਰਮਲ ਪਲਾਂਟ ਬਣਿਆ ਸੀ ਤੇ ਸਾਢੇ ਪੰਜ ਸੌ ਸਾਲਾਂ ਆਉਂਦੇ ਤੱਕ ਥਰਮਲ ਦੀਆਂ ਚਿਮਨੀਆਂ ਚੋਂ ਧੂੰਆਂ ਗਾਇਬ ਕਰਤਾ। ਹਾਲਾਂਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਨਾਲ ਇਹਦੀ ਆਧੁਨਿਕਰਨ ਕੀਤਾ ਗਿਆ, ਮਾਡਰਨਾਈਜ਼ ਕੀਤਾ ਗਿਆ। ਉਦੋਂ ਦੱਸਿਆ ਗਿਆ ਸੀ ਇਹ ਦੋ ਹਜ਼ਾਰ ਤੀਹ ਤੱਕ ਚੱਲਣ ਚੱਲ ਜੂਗਾ ਹੁਣ, ਪਰ ਦੋ ਹਜ਼ਾਰ ਤੀਹ ਤੱਕ ਚੱਲਣ ਵਾਲਾ ਦੋ ਹਜ਼ਾਰ ਅਠਾਰਾਂ ਉੱਨੀ ਚ ਕਿਉਂ ਬੰਦ ਹੋ ਗਿਆ? ਗੁਰੂ ਨਾਨਕ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਦੋ ਹਜ਼ਾਰ ਉੱਨੀ ਚ ਸੀ। ਇਹ ਇੰਸਟੀਚਿਊਸ਼ਨ ਚ ਬਿਲਡ ਹੋਈਆਂ ਸੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਸਾਢੇ ਪੰਜ ਸੌ ਸਾਲਾਂ ਤੇ ਬਣੀ, ਇਹ ਥਰਮਲ ਬਣਿਆ ਸੀ। ਤੇ ਇਸੇ ਥਰਮਲ ਨੂੰ ਜੇ ਬਣਾਉਣਾ ਸੀ ਤਾਂ ਗ੍ਰੀਨ ਐਨਰਜੀ ਦੇ ਵਿੱਚ ਕਿਉਂ ਕਨਵਰਟ ਨਹੀਂ ਕੀਤਾ ਜਾ ਸਕਦਾ ਸੀ ਇਸ ਲੈਵਲ ਦੇ ਉੱਤੇ? ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੂਰੀ ਪ੍ਰਪੋਜ਼ਲ ਬਣੀ। ਪ੍ਰਪੋਜ਼ਲ ਬਣ ਕੇ ਉੱਥੇ ਪਰਾਲੀ ਤੋਂ ਚੱਲਣ ਵਾਲਾ ਬਾਇਓਮਾਸ ਪਲਾਂਟ ਜਿਹੜਾ ਲਾਉਣ ਦੀ ਗੱਲ ਸੀ, ਲਗਭਗ ਸੱਠ ਮੈਗਾਵਾਟ ਬਿਜਲੀ ਉਹਦੇ ਚੋਂ ਹੋਣੀ ਸੀ ਪੈਦਾ, ਕੇਵਲ ਡੇਢ ਸੌ ਕਰੋੜ ਰੁਪਏ ਦਾ ਖਰਚਾ, ਤੇ ਉਹਦੇ ਚੋਂ ਕਿਸਾਨਾਂ ਦੀ ਬਿਜਲੀ, ਕਿਸਾਨਾਂ ਦੀ ਪਰਾਲੀ ਜਿਹੜੀ ਹੈ ਲਗਭਗ ਚਾਲੀ ਪੰਤਾਲੀ ਪਿੰਡਾਂ ਨੂੰ ਜਿਹੜੇ ਬਠਿੰਡੇ ਦੇ ਏਰੀਏ ਦੇ ਆ, ਪਰਾਲੀ ਦਾ ਧੂੰਆਂ ਜਿਹਦਾ ਰੋਜ਼ ਰੌਲਾ ਪੈ ਰਿਹਾ ਹੈ, ਇੱਕ ਯੂਨਿਟ ਹੀ ਜੇਕਰ ਇਹ ਲੱਗਦਾ ਪਹਿਲਾਂ ਤਾਂ ਇਹਦੇ ਨਾਲ ਹੀ ਚਾਲੀ ਪੰਤਾਲੀ ਪਿੰਡਾਂ ਨੂੰ ਫਾਇਦਾ ਹੋਣਾ ਸੀ, ਕਿਉਂਕਿ ਇੱਕ ਅੰਦਾਜ਼ਾ ਲਾਇਆ ਗਿਆ ਸੀ ਜਿਹੜਾ ਅਨੁਮਾਨ, ਸਾਰੀ ਪ੍ਰੋਜੈਕਟ ਰਿਪੋਰਟ ਹੈ, ਉਹ ਪ੍ਰੋਜੈਕਟ ਰਿਪੋਰਟ ਦੇ ਆਧਾਰ ਤੇ ਇੱਕ ਕਿਲੋ ਮਗਰ ਇੱਕ ਰੁਪਏ ਤੀਹ ਪੈਸੇ ਰੇਟ ਰੱਖਿਆ ਗਿਆ ਸੀ ਤੇ ਇੱਕ ਹੈਕਟੇਅਰ ਦੇ ਵਿੱਚੋਂ ਲਗਭਗ ਇੱਕ ਏਕੜ ਦੇ ਵਿੱਚੋਂ ਸੱਤ ਟਨ ਦੇ ਕਰੀਬ ਉਹ ਪਰਾਲੀ ਜਿਹੜੀ ਬਚੀ ਹੈ ਕੱਟ ਕੇ ਉਹਨਾਂ ਨੇ ਅਨੁਮਾਨ ਲਾਇਆ ਸੀ, ਤੇ ਲਗਭਗ ਛੱਤੀ ਸੌ ਰੁਪਏ ਪਰ ਏਕੜ ਦੇ ਹਿਸਾਬ ਨਾਲ ਕਿਸਾਨ ਨੂੰ ਉਹਦੇ 'ਚ ਮਿਲ ਜਾਣਾ ਸੀ, ਉਹਦਾ ਫਾਇਦਾ ਮਿਲ ਜਾਣਾ ਸੀ, ਉਹ ਪਰਾਲੀ ਚੱਕ ਕੇ ਜਿਹੜੀ ਉਸ ਲੈਵਲ ਦੇ ਉੱਤੇ ਗੱਲ ਚੱਲਦੀ ਸੀ। ਇਹਦੇ 'ਚ ਬੋਰਡ ਆਫ ਡਾਇਰੈਕਟਰਜ਼ the meeting ਹੋਈ ਸੀ ਪੀਐਸਪੀ ਪੀਐਸਪੀਸੀਐਲ ਦੀ। ਬੋਰਡ ਆਫ ਡਾਇਰੈਕਟਰਜ਼ ਨੇ ਮਨਜ਼ੂਰੀ ਦਿੱਤੀ ਉਹਦੀਆਂ ਸਾਰੀਆਂ ਟੈਕਨੀਕਲ ਜੋ ਵੀ ਲੋੜਾਂ ਨੇ ਉਹਨੂੰ ਕਰਨ ਲਈ ਇੱਕ ਕਮੇਟੀ ਬਣੀ। ਕਮੇਟੀ ਦੇ ਵਿੱਚ ਡਾਇਰੈਕਟਰ ਜਿਹੜੇ ਨੇ ਜਨਰੇਸ਼ਨ ਤੇ ਡਾਇਰੈਕਟਰ ਫਾਈਨਾਂਸ ਉਹਦੇ ਮੈਂਬਰ ਬਣੇ ਤੇ ਇਹਨੂੰ ਐਗਜ਼ੀਕਿਊਟ ਕਰਨਾ ਸੀ। ਇਸ ਤਰੀਕੇ ਨਾਲ ਹੀ ਇਹ ਚੱਲਣ ਚੱਲਣ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਉਹ ਜਾਏਗੀ ਉਸ ਲੈਵਲ ਦੇ ਉੱਤੇ। ਔਰ ਪਰਾਲੀ ਜਿਹੜੀ ਹੈ ਉਹ ਅਠਾਈ ਸੌ ਰੁਪਏ ਪ੍ਰਤੀ ਟਨ ਖਰੀਦੀ ਜਾਣੀ ਸੀ। ਇਹ ਸਾਰੀ ਪ੍ਰੋਜੈਕਟ ਰਿਪੋਰਟ ਹੈ। ਇਧਰ ਨੂੰ ਗੱਲ ਤੁਰ ਪਈ ਸੀ ਪੂਰੀ ਤਰ੍ਹਾਂ, ਤੇ ਗੱਲ ਠੱਪ ਕਿਉਂ ਹੋਈ ਇਹਨਾਂ ਸਾਲਾਂ ਦੇ ਵਿੱਚ, ਇਹਦਾ ਜਵਾਬ ਕੌਣ ਦੇਗਾ? ਸਰਕਾਰ ਨੂੰ ਆ ਕੇ ਦੇਣਾ ਚਾਹੀਦਾ ਇਸ ਨੂੰ ਵੀ, ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜੀ ਲਾਸਟ ਤੱਕ ਰਹੀ, ਕਿਉਂਕਿ ਅਠਾਰਾਂ ਚ ਜੇ ਗਵਰਨਮੈਂਟ ਦੀ ਮਨਜ਼ੂਰੀ ਲਈ ਭੇਜੀ ਗਈ ਸੀ, ਉਹ ਫਾਈਲ ਕਿੱਥੇ ਰੋਲ ਦਿੱਤੀ ਗਈ ਪਹਿਲੀ ਸਰਕਾਰ ਨੇ ਵੀ ਤੇ ਇਹਨੇ ਵੀ। ਪੂਰੀ ਪ੍ਰਪੋਜ਼ਲ ਬਣੀ ਹੋਈ ਜਿਹੜੀ ਇਹ ਲੋਕ ਜਾਣਨਾ ਚਾਹਣਗੇ ਪੰਜਾਬ ਦੇ, ਜੇਕਰ ਇਹ ਬਣ ਸਕਦਾ ਸੀ। ਦੂਜਾ ਫਿਰ ਇੱਕ ਨਵਾਂ ਪ੍ਰੋਜੈਕਟ ਬਣਿਆ, ਉਹਦੇ ਟੈਂਡਰ ਵੀ ਕਾਲ ਹੋਏ ਉਸੇ ਸੋਲਰ ਐਨਰਜੀ ਦੇ, ਉਸੇ ਜਗ੍ਹਾ ਕਿ ਸੋਲਰ ਐਨਰਜੀ ਲੱਗ ਜੂਗੀ, ਤੇ ਉਹਦੇ ਤੇ ਉਸ ਟੈਂਡਰ ਦੇ ਵਿੱਚ ਇੱਕ ਮੰਗੇ ਜਾਂਦੇ ਹੁੰਦੇ ਨੇ ਜਿਹੜਾ ਕਿ ਜਿਹੜੀਆਂ ਕਿੰਨੀਆਂ ਕੰਪਨੀਆਂ 'ਚ ਇੰਟਰਸਟ ਸ਼ੋਅ ਕਰਦੀਆਂ ਨੇ, ਉਹਨਾਂ ਕੰਪਨੀਆਂ ਨੂੰ ਤੋਂ ਮੰਗੇ ਗਏ ਸੀਗੇ। ਤੇ ਉਹ ਟੈਂਡਰ ਕੱਢੇ ਦੇ ਬਾਵਜੂਦ, ਅਖਬਾਰਾਂ ਦੇ ਵਿੱਚ ਛਪਣ ਦੇ ਬਾਵਜੂਦ ਉਹਦਾ ਸੀਨ ਕੀ ਹੈ, ਉਹਦਾ ਦ੍ਰਿਸ਼ ਕੀ ਹੈ? ਕੰਪਨੀਆਂ ਆਈਆਂ, ਕਿੰਨੀਆਂ ਆਈਆਂ ਜਾਂ ਨਹੀਂ ਆਈਆਂ, ਤਾਂ ਕਿਉਂ ਨਹੀਂ ਆਈਆਂ, ਰੇਟ ਕਿਹੋ ਜਿਹੇ ਰੱਖੇ ਸੀ ਔਰ ਸਾਰੇ ਮਾਮਲੇ। ਜਿਹੜਾ ਥਰਮਲ ਦੀ ਬਿਜਲੀ ਵੀ ਪੈਦਾ ਕਰਨ ਦੇ ਨਾ ਬਾਇਓਮਾਸ ਦੀ ਵੀ ਸੀਗੀ, ਅੱਜ ਕੱਲ ਕਹਿੰਦੇ ਨੇ ਰੇਟ ਬਹੁਤ ਜ਼ਿਆਦਾ ਹੈ, ਉਹਦਾ ਤਾਂ ਰੇਟ ਵੀ ਚਾਰ ਰੁਪਏ ਸੀ, ਉਹਦੇ ਨਾਲ ਬਿਜਲੀ ਸਸਤੀ ਵੀ ਸਗੋਂ ਹੋਣੀ ਸੀ ਚਾਰ ਰੁਪਏ ਪ੍ਰਤੀ ਯੂਨਿਟ ਦੇ ਲਿਹਾਜ਼ ਦੇ ਨਾਲ। ਤੇ ਹੁਣ ਜੇ ਸੋਲਰ ਲੱਗਦਾ ਉਹਦੇ ਨਾਲ ਵੀ ਥਰਮਲ ਕੱਲੇ ਸੱਠ ਮੈਗਾਵਾਟ ਦੇ ਵਿੱਚ ਹੀ ਤਿੰਨ ਸੌ ਬੰਦੇ ਨੂੰ ਰੁਜ਼ਗਾਰ ਮਿਲਦਾ ਸੀ, ਇੱਕ ਸੌ ਵੀਹ ਬੰਦੇ ਰੈਗੂਲਰ ਤੇ ਬਾਕੀ ਟੈਂਪਰੇਰੀ ਤੌਰ ਦੇ ਉੱਤੇ। ਤੇ ਹੁਣ ਰੀਅਲ ਸਟੇਟ ਕੀ ਕਰੂਗੀ? ਤੇ ਜੇ ਸੋਲਰ ਲੱਗਦੀ ਨਾਲ ਪ੍ਰੋਜੈਕਟ ਹੋਰ ਬਾਕੀ ਸੋਲਰ ਦਾ ਜਿੰਨਾ ਲੱਗਣਾ ਸੀ ਉਹਦੇ ਵਿੱਚ ਕਿੰਨਿਆਂ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ, ਕਿਵੇਂ ਗ੍ਰੀਨ ਐਨਰਜੀ ਹੋਣੀ ਸੀ, ਕਿੰਨੀ ਜਿਹੜੀ ਗਵਰਨਮੈਂਟ ਆਫ ਇੰਡੀਆ ਦਾ ਲਗਾਤਾਰ ਵੱਖ-ਵੱਖ ਜਿਹੜੇ ਰੈਗੂਲੇਟਰ ਨੇ ਉਹਨਾਂ ਦੇ ਆਰਡਰ ਸੀਗੇ ਉਹਨਾਂ ਦੀ ਪਾਲਣਾ ਹੋ ਜਾਣੀ ਸੀ। ਕਿਉਂਕਿ ਆ ਲੇਟੈਸਟ ਆਰਡਰ ਜਿਹੜੇ ਨੇ ਉਹ ਇਹ ਨੇ ਕਿ ਜਿਹੜੀ ਬਾਕੀ ਦੀ ਬਿਜਲੀ ਤੁਸੀਂ ਜਿੰਨੀ ਬਣਾ ਰਹੇ ਹੋ ਤਾਂ ਲਗਭਗ ਸਾਢੇ ਨੌ ਪਰਸੈਂਟ ਉਹਦਾ ਤੁਹਾਨੂੰ ਇਹ ਖਰੀਦਣਾ ਹੋਊਗਾ ਜਿਹੜੀ ਨਵਿਆਉਣਯੋਗ ਐਨਰਜੀ ਹੈ। ਨਵਿਆਉਣਯੋਗ ਦਾ ਮਤਲਬ ਬਾਇਓਮਾਸ ਦੀ ਐਨਰਜੀ ਹੈ, ਸੋਲਰ ਐਨਰਜੀ ਹੈ, ਹਵਾ ਨਾਲ ਚੱਲਣ ਵਾਲੀ ਐਨਰਜੀ ਹੈ, ਤੇ ਉਹ ਸਾਰੀ ਬਾਇਓ ਨਵਿਆਉਣ ਵਾਲੀ ਐਨਰਜੀ ਹੈ। ਤੇ ਜੇ ਸੋਲਰ ਤੇ ਜਾਂ ਬਾਇਓ ਦਾ ਜਿਹੜਾ ਬਠਿੰਡੇ ਦੇ ਇਸ ਥਰਮਲ ਦੇ ਵਿੱਚ ਜ਼ਮੀਨ ਦੇ ਵਿੱਚ ਲੱਗਦਾ, ਤਾਂ ਗੁਰੂ ਨਾਨਕ ਸਾਹਿਬ ਦੀ ਵੀ ਉਸ ਸਪਿਰਿਟ ਤੁਸੀਂ ਇੱਕ ਵੱਡੀ ਇੰਸਟੀਚਿਊਸ਼ਨ ਬਣਾਈ ਸੀ, ਉਹ ਵੀ ਚੱਲਦੀ ਰਹਿੰਦੀ, ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਬਿਜਲੀ ਦੇ ਵਿੱਚ ਵਾਧਾ ਵੀ ਹੁੰਦਾ, ਨਾਨ ਪੋਲਿਊਟਡ ਬਿਜਲੀ ਦੇ ਵਿੱਚ ਜਿਹੜੀ ਪੋਲੂਸ਼ਨ ਨਾ ਕਰਦੀ, ਤਾਂ ਬਠਿੰਡੇ ਦੇ ਤੇ ਉਸ ਇਲਾਕੇ ਦੇ ਲੋਕਾਂ ਨੂੰ ਕੋਈ ਫਾਇਦਾ ਹੋਣਾ ਸੀ। ਹੁਣ ਕੀ ਤੁਸੀਂ ਕੋਈ ਇਹ ਅਧਿਐਨ ਕਰਵਾਇਆ ਕਿ ਬਠਿੰਡੇ ਦੇ ਵਿੱਚ ਇੰਨੇ ਵੱਡੇ ਮਕਾਨ ਜਿਹੜੇ ਬਣਨਗੇ ਉਹਨਾਂ ਦੇ ਗਾਹਕ ਕਿੰਨੇ ਨੇ, ਉਸ ਏਰੀਏ ਦੇ ਵਿੱਚੋਂ ਕਿੰਨੇ ਕੁ ਲੋਕ ਬੇਘਰੇ ਨੇ ਜਾਂ ਓਨੇ ਪੈਸੇ ਵਾਲੇ ਨੇ ਜਿੰਨੇ ਪੈਸੇ ਤੁਸੀਂ ਕਹਿੰਦੇ ਹੋ ਪੁੱਡਾ ਲੈ ਕੇ ਇਹ ਕੰਮ ਕਰੂਗੀ ਉਸ ਪੱਧਰ ਦੇ ਉੱਤੇ? ਤੇ ਉਹ ਜਿਵੇਂ ਇੱਥੇ ਲੈਂਡ ਪੂਲਿੰਗ ਪਾਲਿਸੀ ਵੇਲੇ ਪੁੱਛਿਆ ਗਿਆ ਸੀ ਸਰਕਾਰ ਤੋਂ, ਕੋਈ ਸਰਵੇ ਇਹੋ ਜਿਹਾ ਹੈਗਾ ਕਿਹੜੇ ਸ਼ਹਿਰ ਦੇ ਵਿੱਚ ਕਿੰਨੇ ਮਕਾਨ ਤੁਹਾਨੂੰ ਕਿੰਨੇ ਸਾਲਾਂ ਲਈ ਚਾਹੀਦੇ ਨੇ, ਕਦੋਂ ਕਵਰ ਹੋ ਜਾਣਗੇ? ਜਾਂ ਕੇਵਲ ਸਿਰਫ ਇੰਨਾ ਹੀ ਕੰਮ ਹੈ ਕਿ ਤੁਹਾਡੇ ਜਿਹੜੇ ਕਾਰਪੋਰੇਟ ਜਾਂ ਬਹੁਤੇ ਪੈਸੇ ਵਾਲੇ ਬੰਦੇ ਜਾਂ ਕਾਲਾ ਧਨ ਰੱਖੀ ਬੈਠੇ ਵਾਲੇ ਬੰਦਿਆਂ ਦਾ ਧਨ ਬਾਈ ਸਫੈਦ ਕਰਾਉਣਾ ਹੈ ਤੇ ਉਹਨੂੰ ਰੀਅਲ ਸਟੇਟ ਦੇ ਵਿੱਚ ਡੰਪ ਕਰਾਉਣਾ ਹੈ। ਇੱਕ ਵਾਰ ਉਹ ਬੰਦੇ ਦਸ ਦਸ ਮਕਾਨ ਖਰੀਦ ਕੇ ਵੀ ਬੈਠ ਜਾਂਦੇ ਨੇ ਵੀ ਚਲੋ ਇਨਵੈਸਟ, ਆਪਾਂ ਤਾਂ ਇਨਵੈਸਟ ਕੀਤਾ ਹੈ, ਉਹ ਰਿਹਾਇਸ਼ ਲਈ ਨਹੀਂ ਹੁੰਦੇ, ਇਨਵੈਸਟਮੈਂਟ ਲਈ ਹੁੰਦੇ ਨੇ। ਜਾਂ ਸਰਕਾਰ ਦੀ ਪਾਲਿਸੀ ਕੇਵਲ ਉਹ ਹੈ, ਲੋਕਾਂ ਦੇ ਘਰਾਂ ਦੀ ਲੋੜ ਪੂਰੀ ਕਰਨ ਵਾਲੀ ਨਹੀਂ, ਇਨਵੈਸਟਮੈਂਟ ਕਰਾਉਣ ਵਾਲੀ ਫਾਰ the time being. ਉਹ ਜ਼ਮੀਨਾਂ ਤੇ ਉਹ ਚੀਜ਼ਾਂ ਜਿਹੜੀਆਂ ਸਾਰੇ ਲੋਕ ਲੈਂਦੇ ਨੇ, ਵੱਡੇ ਪੈਸੇ ਕਮਾਉਣ ਵਾਲੇ ਲੋਕ, ਕੇਵਲ ਉੱਥੇ ਤੱਕ ਦੀ ਪਾਲਿਸੀ ਸੀਮਤ ਹੈ। ਇਸ ਕਰਕੇ ਇਹ ਜਿਹੜਾ ਮਾਹੌਲ ਹੈ, ਜਿਹੜਾ ਥਰਮਲ ਦੇ ਮਾਮਲੇ ਦੇ ਵਿੱਚ ਜਿਸ ਟਾਈਪ ਦਾ ਚੱਲਿਆ, ਇਹ ਕਿਸ ਮਾਮਲੇ ਦੇ ਵਿੱਚ ਸਰਕਾਰ ਇਹਦਾ ਜਵਾਬ ਦੇਵੇਗੀ ਲੋਕਾਂ ਸਾਹਮਣੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ, ਪੁਰਾਣੀਆਂ ਚਿੱਠੀਆਂ ਕੱਢ ਕੇ ਉਹ ਜਵਾਬ ਤਾਂ ਦੇ ਦਿਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਐਦੋਂ ਪਹਿਲਾਂ ਤੁਸੀਂ ਆਪ ਬਹੁਤ ਸਾਰੇ, ਜਿਵੇਂ ਆਮ ਆਦਮੀ ਪਾਰਟੀ ਨੂੰ ਤਾਂ ਇੱਕ ਇਹ ਰਿਵਾਜ ਹੈ ਪ੍ਰੈਸ ਕਾਨਫਰੰਸਾਂ ਦਾ, ਫਲੱਡ ਲਿਆ ਦਿੰਦੇ ਨੇ ਜਦੋਂ ਜਦੋਂ ਵੀ ਆਉਂਦਾ ਕੋਈ। ਪਹਿਲਾਂ ਧੜਾ ਧੜ ਚਾਰ ਚਾਰ ਪੰਜ ਪੰਜ ਮਿਨਿਸਟਰ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਜਬ ਠਹਿਰਾਉਣ ਦੇ ਲਈ। ਅੱਜ ਕੱਲ ਹੁਣ ਇਹ ਸਟਾਰਟ ਹੋ ਗਿਆ ਕੰਮ ਗੈਂਗਸਟਰਾਂ ਤੇ, ਇੱਕ ਇੱਕ ਦਿਨ ਚ ਚਾਰ ਚਾਰ ਹੋਇਆ ਕਰਨਗੀਆਂ। ਅੱਜ ਵੀ ਦੋ ਤਿੰਨ ਤਾਂ ਹੋ ਗਈਆਂ ਨੇ ਤੇ ਹੋਰ ਹੋਣਗੀਆਂ ਤੁਹਾਡੇ ਸਾਹਮਣੇ। ਇਦੋਂ ਪਹਿਲਾਂ ਜਦੋਂ ਸਰਕਾਰ ਨਹੀਂ ਸੀ, ਆਪੋਜੀਸ਼ਨ ਸੀਗੀ ਆਮ ਆਦਮੀ ਪਾਰਟੀ, ਉਦੋਂ ਬਿਜਲੀ ਸਮਝੌਤਿਆਂ ਤੇ ਪੀਪੀਏ ਤੇ ਪਾਵਰ ਪਰਚੇਜ ਐਗਰੀਮੈਂਟ ਦੇ ਮੁੱਦੇ ਦੇ ਉੱਤੇ ਲਗਾਤਾਰ ਹੋ ਰਹੇ ਸੀ, ਪ੍ਰਾਈਵੇਟ ਥਰਮਲਾਂ ਤੇ ਮੁੜ ਵਿਚਾਰ ਕਰਾਂਗੇ, ਸਮਝੌਤੇ ਦੁਬਾਰਾ ਰਿਵਿਊ ਕਰਾਂਗੇ। ਸਮਝੌਤੇ ਰਿਵਿਊ ਕਰਨ ਦੇ ਲਈ ਜਦੋਂ ਬਲਦੇਵ ਸਿੰਘ ਸਰਾਂ ਹੋਣੀਂ ਸੀਐਮਡੀ ਸੀਗੇ, ਉਦੋਂ ਇਹ ਚੀਜ਼ਾਂ ਉਧਰ ਨੂੰ ਤੁਰੀਆਂ ਵੀ ਸੀਗੀਆਂ। ਪਰ ਹੁਣ ਕਿੱਥੇ ਆ? ਹੁਣ ਕੋਈ ਗੱਲ ਹੀ ਨਹੀਂ ਹੋ ਰਹੀ, ਗੱਲ ਹੀ ਖਤਮ ਹੋ ਗਈ। ਇਹ ਸਾਰੇ ਮਾਮਲਿਆਂ ਦੇ ਵਿੱਚ ਕੇਵਲ ਕਹਿਣੀ ਦੇ ਤੌਰ ਤੇ ਇੱਕ ਅਲੱਗ ਗੱਲ ਤੇ ਕਰਨੀ ਦਾ ਜੇਕਰ ਸੁਮੇਲ ਨਾ ਹੋਵੇ, ਸੁਮੇਲ ਆਪਸ ਦੇ ਵਿੱਚ ਤਾਲਮੇਲ ਨਾ ਬੈਠੇ, ਤਾਂ ਉਹ ਚੀਜ਼ਾਂ ਅਸਰ ਨਹੀਂ ਕਰਦੀਆਂ ਹੁੰਦੀਆਂ, ਉਹ ਭਰੋਸਾ ਪੈਦਾ ਨਹੀਂ ਕਰਦੀਆਂ। ਇਸ ਕਰਕੇ ਇਹ ਜਿਹੜਾ ਮੁੱਦਾ ਹੈ, ਇਹ ਵੀ ਬਹੁਤ ਅਹਿਮ ਮੁੱਦਾ ਹੈ ਕਿ ਤੁਸੀਂ ਇੰਨੇ ਵੱਡਾ ਸੰਸਥਾ ਇੱਕ ਦਾ ਇੰਨੀ ਜ਼ਿਆਦਾ ਜ਼ਮੀਨ ਉਹਦੀ ਕਿਹੜੀਆਂ ਚੀਜ਼ਾਂ ਲਈ ਵਰਤੋਂ ਕਰਨੀ ਹੈ। ਤੁਸੀਂ ਤਾਂ ਲੋਕਾਂ ਨੂੰ ਦੱਸਿਆ ਕਿ ਅਸੀਂ ਆਪਟੀਮਮ ਯੂਜ਼ ਕਰਾਂਗੇ, ਵੱਧ ਤੋਂ ਵੱਧ ਉਹਦਾ ਉਹਨੂੰ ਤੁਸੀਂ ਸੁਯੋਗ ਵਰਤੋਂ ਕਰਾਂਗੇ। ਤਾਂ ਕੀ ਇਹ ਸੁਯੋਗ ਵਰਤੋਂ ਹੈ ਕਿ ਜਿੱਥੇ ਰੁਜ਼ਗਾਰ ਜ਼ਿਆਦਾ ਮਿਲਦਾ ਹੋਵੇ, ਜਿੱਥੇ ਗ੍ਰੀਨ ਐਨਰਜੀ ਦੀ ਬਿਜਲੀ ਪੈਦਾ ਹੁੰਦੀ ਹੋਵੇ, ਉਹਦੇ ਲਈ ਉਹ ਪ੍ਰੋਜੈਕਟ ਲਾਉਣੇ ਸੁਯੋਗ ਵਰਤੋਂ ਸੀ, ਜਾਂ ਰੀਅਲ ਅਸਟੇਟ ਬਿਲਡ ਕਰਨਾ ਸੁਯੋਗ ਸੁਯੋਗ ਵਰਤੋਂ ਹੈ? ਉਹਦੇ ਚੋਂ ਪੈਸਾ ਜਿਹੜਾ ਆਏਗਾ ਉਹਨਾਂ ਬਿਲਡਰਜ਼ ਤੋਂ ਲੈ ਕੇ ਉਹਦੇ ਲਈ ਚੋਣਾਂ ਲੜਨੀਆਂ ਉਸ ਮਾਮਲੇ ਦੇ ਨਾਲ, ਜਾਂ ਪਾਰਟੀ ਫੰਡ ਦੇ ਤੌਰ ਤੇ ਜਾਂ ਸਰਕਾਰ ਦੇ ਤੌਰ ਦੇ ਉੱਤੇ ਕਿਵੇਂ ਫੰਡ ਲੈਣੇ ਨੇ, ਤੁਸੀਂ ਕਲੈਕਟ ਕਰਨੇ ਨੇ, ਇਹ ਚੀਜ਼ਾਂ ਉਹਦੇ ਤੋਂ ਦੇਖੀਆਂ ਜਾਣਗੀਆਂ। ਇਸ ਲਈ ਇਹ ਸਾਰੇ ਮਾਮਲੇ ਨੇ ਜਿਹੜੇ ਮਾਮਲੇ ਪੰਜਾਬ ਦੀ ਹੋਣੀ ਨਾਲ ਸੰਬੰਧਿਤ ਨੇ, ਪੰਜਾਬ ਦੀ ਹੋਂਦ ਨਾਲ ਸੰਬੰਧਿਤ ਨੇ। ਇਹ ਕਿਸੇ ਇੱਕ ਪਾਰਟੀ ਦਾ ਸਵਾਲ ਨਹੀਂ, ਇੱਕ ਜਥੇਬੰਦੀ ਦਾ ਸਵਾਲ ਨਹੀਂ, ਪਰ ਇਹ ਸਾਰੇ ਮੁੱਦਿਆਂ ਨੂੰ ਜੇਕਰ ਸੋਚ ਸਮਝ ਕੇ ਪੰਜਾਬ ਦੇ ਲੋਕ ਆਪਣੇ ਜ਼ਿਹਨ ਦਾ ਹਿੱਸਾ ਬਣਾਉਣਗੇ, ਉਹਦੇ ਤੇ ਕੋਈ ਰਾਏ ਪੈਦਾ ਕਰਨਗੇ ਆਪਣੀ, ਤਾਂ ਕੋਈ ਗੱਲ ਅੱਗੇ ਵੱਧ ਸਕਦੀ ਹੈ, ਨਹੀਂ ਤਾਂ ਇਹ ਮਿੱਟੀ ਘੱਟੇ ਰੁੜ ਜਾਊਗੀ। ਸਰਕਾਰਾਂ ਆਪਣੇ ਸਵਾਰਥ ਦੇ ਵਿੱਚ, ਆਪਣੇ ਨਿੱਜ ਲਈ, ਆਪਣੀ ਖੁਦਗਰਜੀ ਲਈ ਜ਼ਮੀਨਾਂ ਵੀ ਵੇਚਣਗੀਆਂ। ਜਿਹੜੇ ਮੁੱਦੇ ਨਾਨ ਇਸ਼ੂ ਨੇ, ਉਹਨਾਂ ਇਸ਼ੂਜ਼ ਨੂੰ ਇਸ਼ੂਜ਼ ਵੀ ਬਣਾਉਣਗੀਆਂ। ਤੁਹਾਡੇ ਜਿਹੜੇ ਬੁਨਿਆਦੀ ਇਸ਼ੂ ਨੇ ਉਹ ਸਾਈਡਲਾਈਨ ਰਹਿ ਜਾਣਗੇ ਉਹ ਸਾਰੇ ਮਾਮਲੇ ਦੇ ਵਿੱਚ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ, ਔਰ ਜੋ ਵੀ ਤੁਹਾਡੀਆਂ ਰਾਇਆਂ ਹੋਣਗੀਆਂ ਉਹਦਾ ਵੀ ਸਵਾਗਤ ਕਰਾਂਗੇ। ਬਹੁਤ ਬਹੁਤ ਧੰਨਵਾਦ।